ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya ਚੈਨਲ ਤੇ। ਅੱਜ ਦੀਪੀ ਨੇ ਆਪਣੀ ਕੁੜੀ ਨੂੰ ਸਕੂਲ ਨਹੀਂ ਜਾਣ ਦਿੱਤਾ ਸੀ। ਉਸਨੇ ਕਿਹਾ ਕਿ ਪੁੱਤ, ਅੱਜ ਆਪਾਂ ਤੇਰੇ ਨਾਨਕੀ ਚੱਲਾਂਗੇ, ਮੇਰਾ ਬਹੁਤ ਦਿਲ ਕਰਦਾ ਹੈ ਪਿੰਡ ਗੇੜਾ ਮਾਰ ਕੇ ਆਉਣ ਨੂੰ। ਉਸ ਦਾ ਪਤੀ ਜੀਤ ਕਹਿ ਰਿਹਾ ਸੀ ਕਿ ਤੂੰ ਇਕੱਲੀ ਚਲੀ ਜਾ, ਕੁੜੀ ਦੀ ਕਿਉਂ ਛੁੱਟੀ ਮਰਵਾਉਣੀ ਆ। ਪਰ ਦੀਪੀ ਕਹਿੰਦੀ, ਨਹੀਂ, ਮੈਂ ਕੁੜੀ ਨੂੰ ਨਾਲ ਹੀ ਲੈ ਕੇ ਜਾਵਾਂਗੀ, ਇਹ ਵੀ ਮਾਮਾ ਮਾਮੀ ਨੂੰ ਮਿਲ ਆਵੇਗੀ। ਬੜੀਆਂ ਰੀਝਾਂ ਦੇ ਨਾਲ ਉਹਨੇ ਕੁੜੀ ਦਾ ਸਿਰ ਵਾਹਿਆ ਤੇ ਫਿਰ ਆਪ ਤਿਆਰ ਹੋ ਕੇ ਗੇਟ ਵਿੱਚ ਖੜ੍ਹ ਗਈ ਤੇ ਬੱਸ ਨੂੰ ਉਡੀਕਣ ਲੱਗੀ। ਉਸ ਦਾ ਪਤੀ ਛੇੜਦਾ ਹੋਇਆ ਕਹਿਣ ਲੱਗਾ ਕਿ ਮੈਨੂੰ ਲੱਗਦਾ ਅੱਜ ਬੱਸ ਨਹੀਂ ਆਵੇਗੀ। ਦੀਪੀ ਲੋਹੀ ਲਾਖੀ ਹੋ ਗਈ ਤੇ ਕਹਿਣ ਲੱਗੀ, ਤੁਸੀਂ ਇੰਜ ਨਾ ਕਹੋ। ਜੀਤ ਕਹਿੰਦਾ, ਮੈਂ ਤਾਂ ਛੇੜਦਾ ਸੀ, ਤੂੰ ਕਿਉਂ ਐਵੇਂ ਗੁੱਸਾ ਕਰੀ ਜਾਂਦੀ ਐ? ਭਲਾ ਮੈਂ ਕਿਹੜਾ ਡਰਾਈਵਰ ਨੂੰ ਫੋਨ ਕਰਦਾਂ ਕਿ ਬਾਈ ਬੱਸ ਇੱਧਰ ਦੀ ਨਾ ਲਿਆਵੀਂ। ਦੀਪੀ ਨੂੰ ਇੰਜ ਲੱਗਦਾ ਸੀ ਕਿ ਮੈਂ ਉੱਡ ਕੇ ਪੇਕੀਂ ਚਲੀ ਜਾਵਾਂ। ਕੁੜੀ ਨੂੰ ਵੀ ਨਾਨਕੀਂ ਜਾਣ ਦਾ ਬਹੁਤ ਚਾਅ ਸੀ। ਇੰਨੇ ਨੂੰ ਬੱਸ ਆ ਗਈ ਤੇ ਦੋਨੇ ਬੱਸ ਵਿੱਚ ਬਹਿ ਗਈਆਂ। ਕੰਡਕਟਰ ਟਿਕਟਾਂ ਕੱਟਣ ਲੱਗਾ। ਕੁੜੀ ਕਹਿੰਦੀ, ਮੰਮੀ, ਮੈਨੂੰ ਫੜਾ ਦੇ 20 ਰੁਪਏ, ਟਿਕਟ ਮੈਂ ਕਟਵਾਵਾਂਗੀ। ਕੰਡਕਟਰ 20 ਰੁਪਏ ਲੈਂਦਾ ਹੋਇਆ ਬੋਲਿਆ, ਬੀਬਾ, ਬੱਚੇ ਦੀ ਵੀ ਅੱਧੀ ਟਿਕਟ ਲੱਗੇਗੀ। ਦੀਪੀ ਨੇ 10 ਰੁਪਏ ਹੋਰ ਦੇ ਦਿੱਤੇ ਤੇ ਕੰਡਕਟਰ ਨੇ ਦੋ ਟਿਕਟਾਂ ਦੇ ਦਿੱਤੀਆਂ। ਦੀਪੀ ਦੇ ਪੇਕਿਆਂ ਦਾ ਪਿੰਡ ਨੇੜੇ ਹੀ ਸੀ। 20 ਕੁ ਮਿੰਟਾਂ ਵਿੱਚ ਬੱਸ ਪਿੰਡ ਪਹੁੰਚ ਗਈ। ਜਦੋਂ ਦੀਪੀ ਅੱਡੇ 'ਤੇ ਜਾ ਕੇ ਉਤਰੀ ਤਾਂ ਉਸ ਦੇ ਗੁਆਂਢ ਦੇ ਸਾਰੇ ਚਾਚੇ-ਤਾਏ ਅੱਡੇ 'ਤੇ ਬੈਠੇ ਸੀ। ਦੀਪੀ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਤੇ ਸਾਰਿਆਂ ਨੇ ਦੀਪੀ ਦੇ ਸਿਰ 'ਤੇ ਹੱਥ ਧਰਿਆ। ਦੀਪੀ ਤੇ ਉਸ ਦੀ ਕੁੜੀ ਵਿਹੜੇ ਵਿੱਚ ਪਏ ਮੰਜੇ 'ਤੇ ਬੈਠ ਗਈਆਂ। ਕਾਫ਼ੀ ਟਾਈਮ ਬਾਅਦ ਉਸ ਦੀ ਭਰਜਾਈ ਮਿੰਦੋ ਕਮਰੇ ਵਿੱਚੋਂ ਆਈ। ਦੀਪੀ ਨੂੰ ਕਹਿਣ ਲੱਗੀ, ਅਚਾਨਕ ਕਿਵੇਂ? ਕਿਉਂ ਭਾਬੀ, ਮੈਂ ਆ ਨਹੀਂ ਸਕਦੀ ਆਪਣੇ ਘਰੇ? ਮਿੰਦੋ ਮੱਥੇ ਵੱਟ ਪਾਉਂਦੀ ਹੋਈ ਬੋਲੀ, ਗੱਲ ਆਉਣ ਦੀ ਨਹੀਂ, ਪਰ ਬੰਦਾ ਫੋਨ ਤਾਂ ਕਰਕੇ ਆਵੇ। ਭਾਬੀ, ਮੈਂ ਸੋਚਿਆ ਤੁਸੀਂ ਘਰੇ ਹੀ ਤਾਂ ਹੋ। ਮਿੰਦੋ ਫੇਰ ਮੱਚ ਸੜ ਕੇ ਬੋਲੀ, ਕਿਉਂ, ਮੇਰਾ ਕੋਈ ਮਾਪਾ ਪੇਕਾ ਨਹੀਂ? ਮੈਂ ਕਿਤੇ ਜਾ ਨਹੀਂ ਸਕਦੀ? ਮੈਂ ਤਾਂ ਆਪ ਹੁਣੇ ਆਪਦੇ ਪੇਕੀਂ ਚੱਲੀ ਸੀ। ਕੋਈ ਨਾ ਭਾਬੀ, ਤੁਸੀਂ ਕੱਲ੍ਹ ਚਲੇ ਜਾਇਓ। ਦੀਪੀ ਤਰਲਾ ਜਿਹਾ ਪਾ ਕੇ ਬੋਲੀ, ਲੈ, ਐਂ ਕਿਵੇਂ ਕੱਲ੍ਹ ਚਲੀ ਜਾਵਾਂ? ਮੇਰੀ ਭਤੀਜੀ ਵਾਸਤੇ ਮੁੰਡਾ ਦੇਖਿਆ, ਅਗਲਿਆਂ ਨੇ ਮੈਨੂੰ ਸੱਦਿਆ। ਭੂਆ, ਆਮ ਐ ਉਹਦੀ।" ਇੰਨੇ ਨੂੰ ਦੀਪੀ ਦਾ ਭਤੀਜਾ ਬਾਹਰੋਂ ਆਇਆ ਤੇ ਉਹ ਦੀਪੀ ਦੇ ਪੈਰੀਂ ਹੱਥ ਲਾ ਕੇ ਦੀਪੀ ਦੇ ਕੋਲ ਬੈਠ ਗਿਆ। "ਭੂਆ, ਕਦੋਂ ਆਏ ਸੀ?" ਭਤੀਜੇ ਨੇ ਪੁੱਛਿਆ। "ਹੋ ਗਏ 15-20 ਮਿੰਟ ਪੁੱਤ ਆਇਆਂ ਨੂੰ," ਦੀਪੀ ਨੇ ਕਿਹਾ। "ਮੰਮੀ, ਚਾਹ ਪਾਣੀ ਪਿਆਇਆ ਭੂਆ ਨੂੰ?" ਮੁੰਡੇ ਨੇ ਕਿਹਾ। "ਕੋਈ ਨਾ, ਭੁੱਖੀ ਨਹੀਂ ਜਾਂਦੀ ਇਹ," ਮਿੰਦੋ ਨੇ ਫੇਰ ਮੱਚਦੀ ਸੜਦੀ ਨੇ ਕਿਹਾ। ਹੁਣ ਮੁੰਡਾ ਆਪਣੀ ਮਾਂ ਵੱਲ ਔਖਾ ਝਾਕ ਰਿਹਾ ਸੀ। ਮਿੰਦੋ ਨੇ ਰਸੋਈ ਵਿੱਚ ਜਾ ਕੇ ਮੁੰਡੇ ਨੂੰ ਆਵਾਜ਼ ਮਾਰੀ, "ਵੇ ਮੇਰੀ ਗੱਲ ਸੁਣ, ਵੱਡਾ ਬਣਦਾ ਤੂੰ ਭੂਆ ਦਾ ਹੇਜਲਾ, ਤੈਨੂੰ ਨਹੀਂ ਪਤਾ ਕਿ ਅੱਜ ਆਪਾਂ ਤੇਰੇ ਨਾਨਕੇ ਜਾਣਾ?" "ਕੋਈ ਨਾ ਮੰਮੀ, ਫੇਰ ਕੀ ਆ, ਭੂਆ ਵੀ ਇਸ ਘਰ ਦੀ ਧੀ ਆ।" "ਵੇ ਬਹੁਤਾ ਨਾ ਬੋਲ, ਨਹੀਂ ਤਾਂ ਦੇਖ ਲੈ, ਪਿਓ ਤੋਂ ਡਰਦਾ ਤਾਂ ਤੂੰ ਬੋਲਦਾ ਨਹੀਂ, ਮੇਰੇ ਤੋਂ ਕਦੇ 50 ਤੇ ਕਦੇ 100 ਲੈ ਜਾਨਾਂ। ਮੈਂ ਹੁਣ ਫੁੱਟੀ ਕੌਡੀ ਨਹੀਂ ਦੇਣੀ ਬਰਗਰ ਪੀਜ਼ੇ ਖਾਣ ਨੂੰ।" ਕਾਲੀ ਜਿਹੀ ਚਾਹ ਬਣਾ ਕੇ ਮਿੰਦੋ ਨੇ ਦੀਪੀ ਦੇ ਮੂਹਰੇ ਧਰ ਦਿੱਤੀ ਤੇ ਆਪ ਅੰਦਰ ਚਲੀ ਗਈ। ਦੀਪੀ ਦੀ ਕੁੜੀ ਕਾਲੀ ਜਿਹੀ ਚਾਹ ਵੇਖ ਕੇ ਕਹਿੰਦੀ, "ਮੰਮੀ, ਤੂੰ ਤਾਂ ਕਹਿੰਦੀ ਸੀ ਮਾਮੇ ਕੇ ਪਿੰਡ ਜਾ ਕੇ ਵਾਧੂ ਚੀਜ਼ੀਆਂ ਖਾਣ ਨੂੰ ਮਿਲਣਗੀਆਂ, ਪਰ ਇਹ ਤਾਂ ਮਾਮੀ ਕਾਲੀ ਸੜੀ ਜਿਹੀ ਚਾਹ ਦੇ ਗਈ ਆ, ਮੈਂ ਨਹੀਂ ਇਹ ਪੀਣੀ।" ਦੀਪੀ ਅੰਦਰੋਂ ਅੰਦਰ ਬਹੁਤ ਦੁਖੀ ਹੋ ਰਹੀ ਸੀ। ਫਿਰ ਉਹ ਆਪਣੇ ਭਤੀਜੇ ਨੂੰ ਆਵਾਜ਼ ਮਾਰ ਕੇ ਆਪਣੇ ਭਰਾ ਬਾਰੇ ਪੁੱਛਣ ਲੱਗੀ। ਉਹ ਕਹਿਣ ਲੱਗੀ, "ਭੂਆ, ਪਾਪਾ ਤਾਂ ਖੇਤ ਗਏ ਨੇ।" ਦੀਪੀ ਕਹਿਣ ਲੱਗੀ ਕਿ ਫੋਨ ਕਰਕੇ ਸੱਦ ਲਵੋ। ਮਿੰਦੋ ਬੋਲੀ, "ਕਿਉਂ, ਕੰਮ ਧੰਦਾ ਛੱਡ ਦੇਈਏ ਅਸੀਂ? ਚੱਲ ਪੁੱਤ, ਆਪਾਂ ਚੱਲੀਏ, ਤੇਰੇ ਮਾਮੇ ਉਡੀਕਦੇ ਹੋਣਗੇ।" ਦੀਪੀ ਨੇ ਆਪਣਾ ਝੋਲਾ ਚੱਕਿਆ ਤੇ ਕੁੜੀ ਦੀ ਉਂਗਲ ਫੜੀ, "ਚੰਗਾ ਭਾਬੀ, ਮੈਂ ਵੀ ਚੱਲਦੀ ਆਂ ਫਿਰ।" "ਠੀਕ ਆ ਦੀਪੀ, ਚੱਲ ਗੇਟੋਂ ਬਾਹਰ ਹੋ, ਮੈਂ ਜਿੰਦਾ ਲਾਉਣਾ, ਤੇਰੇ ਭਰਾ ਕੋਲ ਦੂਜੀ ਚਾਬੀ ਹੈਗੀ ਆ, ਜਦੋਂ ਆਵੇਗਾ ਆਪੇ ਗੇਟ ਖੋਲ੍ਹ ਲਵੇਗਾ।" ਦੀਪੀ ਭਿੱਜੀਆਂ ਅੱਖਾਂ ਨਾਲ ਘਰ 'ਚੋਂ ਬਾਹਰ ਹੋ ਗਈ ਤੇ ਬੱਸ ਅੱਡੇ 'ਤੇ ਪਹੁੰਚ ਗਈ। ਸਾਰੇ ਚਾਚੇ ਤਾਏ ਅੱਡੇ 'ਤੇ ਹੀ ਬੈਠੇ ਸੀ। ਉਹ ਦੇਖ ਕੇ ਕਹਿਣ ਲੱਗੇ, "ਕੁੜੇ ਕੁੜੀਏ, 2 ਦਿਨ ਰਹਿ ਤਾਂ ਪੈਂਦੀ, ਤੂੰ ਤਾਂ 2 ਘੰਟੇ ਵੀ ਨਹੀਂ ਰੁਕੀ।" ਦੀਪੀ ਚੁੱਪ ਸੀ।
ਬਸ ਇੰਨਾ ਹੀ ਬੋਲ ਸਕੀ, "ਚਾਚਾ ਘਰੇ ਨਹੀਂ ਸਰਦਾ।" "ਚੱਲ ਚੰਗਾ ਭਾਈ," ਤਾਇਆ ਬੋਲਿਆ। ਦੀਪੀ ਨੂੰ ਅੱਜ ਮਾਂ ਦੀ ਬਹੁਤ ਯਾਦ ਆ ਰਹੀ ਸੀ। ਉਸ ਦਾ ਦਿਲ ਕਰਦਾ ਸੀ ਕਿ ਉਹ ਉੱਚੀ-ਉੱਚੀ ਰੋਵੇ। ਬਸ ਲੋਕਾਂ ਦੀ ਸ਼ਰਮੋ-ਸ਼ਰਮੀ ਉਹ ਹੰਝੂਆਂ ਦਾ ਕੌੜਾ ਘੁੱਟ ਪੀ ਗਈ। ਉਹ ਸੋਚ ਰਹੀ ਸੀ ਕਿ ਲੋਕੀ ਸੱਚ ਹੀ ਆਖਦੇ ਨੇ ਕਿ ਮਾਂ ਤੋਂ ਬਾਅਦ ਧੀਆਂ ਦੇ ਪੇਕੇ ਉਹ ਪਹਿਲਾਂ ਵਾਲੇ ਪੇਕੇ ਨਹੀਂ ਰਹਿੰਦੇ। ਜਦੋਂ ਮਾਂ ਜਿਉਂਦੀ ਸੀ, ਉਦੋਂ ਭਾਬੀ ਵੀ ਮੇਰਾ ਕਿੰਨਾ ਕਰਦੀ ਸੀ, ਪਰ ਅੱਜ ਜੋ ਭਾਬੀ ਨੇ ਮੇਰੇ ਨਾਲ ਕੀਤਾ, ਪਰਮਾਤਮਾ ਕਰੇ ਕਦੇ ਵੀ ਕਿਸੇ ਧੀ ਨਾਲ ਅਜਿਹਾ ਨਾ ਹੋਵੇ। ਇਹ ਇੱਕ ਧੀ ਦੀ ਕਹਾਣੀ ਨਹੀਂ, ਬਹੁਤ ਸਾਰੀਆਂ ਧੀਆਂ ਨਾਲ ਇੱਦਾਂ ਹੀ ਹੁੰਦਾ ਹੈ। ਜੋ ਭਰਜਾਈ ਹੁੰਦੀ ਹੈ, ਉਹ ਵੀ ਕਿਸੇ ਦੀ ਨਣਦ ਹੁੰਦੀ ਹੈ। ਉਹ ਆਪ ਪੇਕੀਂ ਜਾ ਕੇ ਆਪਦਾ ਪੂਰਾ ਉਕਰ ਭਾਲਦੀ ਹੈ, ਪਰ ਉਹ ਇਹ ਭੁੱਲ ਜਾਂਦੀ ਹੈ ਕਿ ਮੈਂ ਵੀ ਕਿਸੇ ਦੀ ਭਰਜਾਈ ਹਾਂ, ਮੇਰੀ ਵੀ ਕੋਈ ਨਨਾਣ ਹੈ। ਜਿੱਦਾਂ ਮੈਂ ਆਪਣਾ ਮਾਣ-ਤਾਣ ਭਾਲਦੀ ਹਾਂ, ਉੱਦਾਂ ਮੈਨੂੰ ਵੀ ਆਪਣੀ ਨਣਦ ਦਾ ਮਾਣ-ਤਾਣ ਕਰਨਾ ਚਾਹੀਦਾ ਹੈ। ਜੇਕਰ ਭਰਜਾਈਆਂ ਚੰਗੀਆਂ ਹੋਣ ਤਾਂ ਧੀਆਂ ਦੇ ਪੇਕੇ ਸਾਰੀ ਉਮਰ ਹੀ ਕਾਇਮ ਰਹਿੰਦੇ ਨੇ ਤੇ ਜੇਕਰ ਭਰਾ ਭਰਜਾਈ ਦਰੌਤ ਕਰਨ ਲੱਗ ਜਾਣ ਤਾਂ ਧੀਆਂ ਦੇ ਪੇਕੇ ਮਾਂ-ਪਿਓ ਦੇ ਨਾਲ ਹੀ ਖਤਮ ਹੋ ਜਾਂਦੇ ਨੇ। ਕਦੇ ਵੀ ਕੋਈ ਧੀ ਆਪਣੇ ਪੇਕਿਆਂ ਤੋਂ ਦੁਖੀ ਨਾ ਜਾਵੇ, ਜੇਕਰ ਉਸਦੇ ਭਰਾ ਭਰਜਾਈ ਉਸ ਨੂੰ ਆਈ ਨੂੰ ਹੱਸ ਕੇ ਬੁਲਾ ਲੈਣ, ਕਿਉਂਕਿ ਧੀਆਂ ਤਾਂ ਹਮੇਸ਼ਾ ਪਿਆਰ ਦੀਆਂ ਹੀ ਭੁੱਖੀਆਂ ਹੁੰਦੀਆਂ ਨੇ। ਜੋ ਭਰਜਾਈਆਂ ਆਪਣੀ ਨਣਦ ਦੇ ਨਾਲ ਬੁਰਾ ਸਲੂਕ ਕਰਦੀਆਂ ਨੇ, ਅੱਗੇ ਜਾ ਕੇ ਕਦੇ ਨਾ ਕਦੇ ਉਹਨਾਂ ਨਾਲ ਵੀ ਇਹੀ ਸਲੂਕ ਜ਼ਰੂਰ ਹੁੰਦਾ ਹੈ। ਫਿਰ ਉਹਨਾਂ ਨੂੰ ਆਪਣਾ ਕੀਤਾ ਯਾਦ ਆਉਂਦਾ ਹੈ, ਪਰ ਫਿਰ ਪਛਤਾਵਾ ਕੀਤੇ ਕੁਝ ਨਹੀਂ ਬਣਦਾ, ਕਿਉਂਕਿ ਮੂੰਹੋਂ ਨਿਕਲੇ ਬੋਲ ਕਦੇ ਵੀ ਵਾਪਸ ਨਹੀਂ ਹੁੰਦੇ। ਇਹ ਕੌੜੇ ਬੋਲ ਸਾਰੀ ਉਮਰ ਚੁੱਭਦੇ ਰਹਿੰਦੇ ਹਨ। ਇਸ ਲਈ ਜਿਸ ਤਰ੍ਹਾਂ ਤੁਸੀਂ ਆਪਣੇ ਲਈ ਕੁਝ ਵੀ ਨਹੀਂ ਸੁਣ ਸਕਦੇ, ਕੋਸ਼ਿਸ਼ ਕਰੋ ਕਿ ਦੂਜਿਆਂ ਨੂੰ ਵੀ ਅਜਿਹੇ ਬੋਲ ਨਾ ਬੋਲੋ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗਦੀ ਹੈ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।